ਹਾਂਜੀ ਹਾਂਜੀ, ਦਸ ਲੀਟਰ ਡਬਲ ਟਾਇਰ ਪਾਉਣਾ, ਇਹ 'ਚ ਡਬਲ ਪੈ ਜੂਗੀ ਜੀ।
ਹੱਬ ਹੈ ਦਸ ਨਟੀ ਬਾਈ, ਡਬਲ ਵੀ ਪੈ ਜੂ।
ਜਿੰਨਾ ਚਿਰ ਟਰਾਲੀ ਰੱਖੂਗਾ ਬੰਦਾ ਓਨੇ ਚਿਰ ਦੀ ਗਾਰੰਟੀ ਹੈ ਹਿੱਸੇ ਦੀ।
ਲੈ ਵੀ ਮਿੱਤਰੋ, ਐਡੀ ਜ਼ਿੰਮੇਵਾਰੀ ਕੋਈ ਨਹੀਂ ਦਿੰਦਾ। ਸਾਈਜ਼ ਕੀ ਹੈ ਬਾਈ ਦਾ?
ਗਿਆਰਾਂ ਸਵਾ ਦੋ ਛੇ ਜੀ,
ਤੇ ਜਿਹੜੀਆਂ ਟਰਾਲੀਆਂ ਆਪਣੇ ਆ ਸਾਹਮਣੇ ਖੜੀਆਂ ਨੇ, ਅਲੱਗ-ਅਲੱਗ ਸਾਈਜ਼ ਨੇ ਕਿ ਇੱਕੋ ਸਾਈਜ਼ ਦੀਆਂ ਨੇ?
ਇੱਕੋ ਹੀ ਸਾਈਜ਼ ਹੈ ਜੀ, ਹਿੱਸੇ ਸਾਰੀਆਂ ਦੇ ਸੇਮ ਆ ਜੀ।
ਅੱਛਾ,
ਜਿੰਨਾ ਚਿਰ ਟਰਾਲੀ ਰੱਖੂ ਬੰਦਾ ਇੰਨੇ ਚਿਰ ਦੀ ਗਾਰੰਟੀ ਹੈ, ਕਿਉਂਕਿ ਦਸ ਹਜ਼ਾਰ ਦੇ ਵਪਾਰੀ ਹਿੱਸਾ ਪਾਉਂਦਾ ਜੀ, ਆਪਾਂ ਦਸ ਹਜ਼ਾਰ ਦੇ ਇਕੱਲੇ ਬੈਰਿੰਗ ਪਾਉਣਾ ਹਿੱਸੇ 'ਚ।
ਹਾਂ। ਮਿੱਤਰੋ ਕੀ ਹਾਲ ਚਾਲ ਨੇ? ਜੱਸਾ ਬਾਈ ਘੁੰਮਣ ਵਾਲਾ, ਘੁੰਮਣ ਕਲਾਂ ਵਾਲਾ। ਤੇ ਆਹ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਆਪਾਂ ਦਿਖਾਉਣ ਲੱਗੇ ਆ, ਕੀ ਸਾਈਜ਼ ਆ, ਸਕਰੀਨ ਤੇ ਨੰਬਰ ਚੱਲ ਰਿਹਾ। ਵੈਸੇ ਤਾਂ ਜੱਸੇ ਦਾ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਾਈ ਤੇ ਕਰਾਉਣੀ ਆ ਟਰਾਲੀ ਤਾਂ ਵੀ ਜੱਸੇ ਨਾਲ ਕੰਟੈਕਟ ਕਰ ਸਕਦੇ ਹੋ। ਟਰਾਲੀਆਂ ਅਲੱਗ-ਅਲੱਗ ਮੁੱਲ ਨੇ, ਅਲੱਗ-ਅਲੱਗ ਵਜਨ ਨੇ। ਆਜੋ ਆਪਾਂ ਜੱਸੇ ਦੀਆਂ ਸਾਰੀਆਂ ਟਰਾਲੀਆਂ ਦੇਖਦੇ ਹਾਂ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਲਓ। ਜੀ ਮਿੱਤਰੋ, ਘੁੰਮਣ ਵਾਲੇ ਜੱਸੇ ਦੀਆਂ ਟਰਾਲੀਆਂ ਨਾਲ ਜੁੜ ਗਏ ਆਪਾਂ। ਤੇ ਆਹ ਜਿੰਨੀਆਂ ਵੀ ਟਰਾਲੀਆਂ ਆਪਾਂ ਦੇਖ ਰਹੇ ਹਾਂ, ਸਾਰੀਆਂ ਦਾ ਸਾਈਜ਼, ਕੰਡੀਸ਼ਨ, ਸਾਰੇ ਮਤਲਬ ਗੱਲਬਾਤ ਕਰਾਂਗੇ। ਬਾਈ ਅਕਸਰ ਮੰਡੀਆਂ ਤੇ ਲਿਆਉਂਦੇ ਹੀ ਰਹਿੰਦੇ ਨੇ, ਬਹੁਤ ਜ਼ਿਆਦਾ ਫੇਮਸ ਆ ਬੰਦਾ। ਲੈ ਵੀ ਜੱਸੇ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋ ਠੀਕ ਹੋ?
ਹਾਂਜੀ ਹਾਂਜੀ ਠੀਕ ਹੈ ਜੀ।
ਲੈ ਆ ਜਾ ਜੱਸੇ, ਇੱਥੇ ਆ ਜਾ ਬਾਈ।
ਹੈ ਚੱਲਦਾ ਚੱਲਦਾ। ਇਹ 'ਚ ਤੇਲ ਵਾਲੀ ਚਾਦਰ ਆ ਟਰਾਲੀ ਜੀ ਸਾਰੀ।
ਅੱਛਾ, ਤੇ ਹੱਬ ਹੁੱਬ ਬਾਈ ਕਿਵੇਂ ਕੀ ਆ?
ਹੱਬ ਟਾਟਾ ਦੀ ਹੈ ਜੀ, ਪੰਜਾਹ ਕਿਲੋ ਦੀ, ਆਪਾਂ ਆਪ ਹੀ ਤਿਆਰ ਕਰਦੇ ਹਾਂ ਹਿੱਸਾ ਵੀ ਜੀ।
ਅੱਛਾ, ਹਿੱਸਾ ਹੱਬ ਹੈ ਦਸ ਨਟੀ ਬਾਈ,
ਹਾਂਜੀ ਹਾਂਜੀ, ਦਸ ਲੀਟਰ ਡਬਲ ਟਾਇਰ ਪਾਉਣਾ, ਇਹ 'ਚ ਡਬਲ ਪੈ ਜੂਗੀ ਜੀ।
ਡਬਲ ਵੀ ਪੈ ਜੂ।
ਜਿੰਨਾ ਚਿਰ ਟਰਾਲੀ ਰੱਖੂਗਾ ਬੰਦਾ ਓਨੇ ਚਿਰ ਦੀ ਗਾਰੰਟੀ ਹੈ ਹਿੱਸੇ ਦੀ।
ਲੈ ਵੀ ਮਿੱਤਰੋ, ਐਡੀ ਜ਼ਿੰਮੇਵਾਰੀ ਕੋਈ ਨਹੀਂ ਦਿੰਦਾ। ਸਾਈਜ਼ ਕੀ ਹੈ ਬਾਈ ਦਾ?
ਗਿਆਰਾਂ ਸਵਾ ਦੋ ਛੇ ਜੀ,
ਤੇ ਜਿਹੜੀਆਂ ਟਰਾਲੀਆਂ ਆਪਣੇ ਆ ਸਾਹਮਣੇ ਖੜੀਆਂ ਨੇ, ਅਲੱਗ-ਅਲੱਗ ਸਾਈਜ਼ ਨੇ ਕਿ ਇੱਕੋ ਸਾਈਜ਼ ਦੀਆਂ ਨੇ?
ਇੱਕੋ ਹੀ ਸਾਈਜ਼ ਹੈ ਜੀ, ਹਿੱਸੇ ਸਾਰੀਆਂ ਦੇ ਸੇਮ ਆ ਜੀ।
ਅੱਛਾ,
ਜਿੰਨਾ ਚਿਰ ਟਰਾਲੀ ਰੱਖੂ ਬੰਦਾ ਇੰਨੇ ਚਿਰ ਦੀ ਗਾਰੰਟੀ ਹੈ, ਕਿਉਂਕਿ ਦਸ ਹਜ਼ਾਰ ਦੇ ਵਪਾਰੀ ਹਿੱਸਾ ਪਾਉਂਦਾ ਜੀ, ਆਪਾਂ ਦਸ ਹਜ਼ਾਰ ਦੇ ਇਕੱਲੇ ਬੈਰਿੰਗ ਪਾਉਣਾ ਹਿੱਸੇ 'ਚ।
ਹਾਂ।
ਪੱਚੀ ਸੌ ਰੁਪਏ ਦਾ ਇੱਕ ਬੈਰਿੰਗ ਹੈ ਜੀ, ਤਾਂ ਹੀ ਇੰਨੀ ਲੰਮੀ ਗਾਰੰਟੀ ਹੈ ਜੀ ਸਾਰੀਆਂ ਦੇ, ਆਪਾਂ ਆਪ ਹੀ ਤਿਆਰ ਕਰ।
ਲਓ ਜੀ, ਹਿੱਸੇ ਸਾਰੀਆਂ ਦੇ ਇੱਕੋ ਜਿਹੇ ਆ। ਸਾਈਜ਼ ਸਾਈਜ਼ ਦਾ ਫਰਕ ਹੈ ਇਹਨਾਂ ਚੋਂ?
ਸਾਈਜ਼ ਗਿਆਰਾਂ ਨਹੀਂ ਜੀ, ਇੱਕੋ ਹੀ ਚੀਜ਼ ਸਾਈਜ਼ ਹੈ ਸਾਰੀਆਂ ਟਰਾਲੀ।
ਇੱਕੋ ਸਾਈਜ਼ ਆ ਸਾਰੀਆਂ ਦਾ।
ਹਾਂਜੀ ਹਾਂਜੀ, ਉਹ ਵਜਨ ਦਾ ਫਰਕ ਹੈ ਜੀ ਵੱਧ ਘੱਟ।
ਤੇ ਮਤਲਬ ਅੱਛਾ, ਵਜਨ ਕਰਕੇ ਰੇਟ ਦਾ ਫੇਟ ਦਾ ਫਰਕ ਹੈ।
ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਜਿਹੜੀ ਆ ਬਿਨਾਂ ਰੰਗ ਵਾਲੀ ਖੜੀ ਹੈ, ਇਹ ਵੀ ਆਪਣੀ ਹੈ।
ਇਹ ਵੀ ਆਪਣੀ ਹੈ ਜੀ।
ਜੇ ਕਿਸੇ ਨੇ ਬਿਨਾਂ ਰੰਗ ਵਾਲੀ ਲੈਣੀ ਹੋਵੇ ਉਹਦਾ ਕੀ ਮੁੱਲ ਬਣੇ?
ਬਿਨਾਂ ਰੰਗ ਵਾਲੀ ਦਾ ਜੀ ਤਿੰਨ ਹਜ਼ਾਰ ਰੁਪਏ ਰੰਗ ਦਾ ਘੱਟ ਜਾਂਦਾ, ਆਪਦੇ ਚੁਆਇਸ ਨਾਲ ਰੰਗ ਕਰਾ ਲੈਂਦਾ ਜੀ ਬੰਦਾ।
ਅੱਛਾ ਅੱਛਾ, ਲੈ ਇਹਦੀ ਗੱਲਬਾਤ ਕਰ ਲਈਏ, ਇੱਕ ਪਚਵੰਜਾ ਦਿੱਤਾ ਹੋਇਆ ਮੁੱਲ ਬਾਈ।
ਹਾਂਜੀ, ਇਹ ਚ ਤੇਲ ਵਾਲੀ ਚਾਦਰ ਇਹ ਚ ਵੀ ਜੀ, ਇਹ ਚਾਰ ਐਮ ਐਮ ਦੀ ਚਾਦਰ ਲੱਗੀ ਹੈ ਜੀ ਫਰਸ਼ 'ਚ।
ਇਹ ਵੀ ਤੇਲ। ਅੱਛਾ, ਤੇ ਪੰਪ ਬਾਈ ਕਿਹੜੀ ਕੰਪਨੀ ਦਾ ਹੁੰਦਾ?
ਪੰਪ ਐਚ ਐਸ ਜੀ ਦਾ ਪੰਜ ਸਾਲ ਦੀ ਗਾਰੰਟੀ ਹੈ ਪੰਪ ਦੀ ਜੀ।
ਲਓ ਜੀ ਮਿੱਤਰੋ, ਪੰਜ ਸਾਲ ਦੀ ਬਾਈ ਜੱਸਾ ਕਹਿੰਦਾ,
ਪੱਚੀ ਟਨ ਦਾ ਜੈਕ ਹੈ ਜੀ, ਕੰਪੈਸਿਟੀ ਪੱਚੀ ਟਨ ਆ, ਆਪਾਂ ਪੰਦਰਾਂ ਟਨ ਦੀ ਲਾਉਂਦੇ ਆ ਜੈਕ ਟਰਾਲੀਆਂ ਦੇ ਜੀ।
ਪੱਚੀ ਟਨ ਦਾ। ਅੱਛਾ, ਤੇ ਇਹਦੀ ਟੋਪੀ ਟਾਪੀ ਬਾਈ ਹੁੰਦੀ ਆ?
ਨਹੀਂ ਟੋਪੀ ਨਹੀਂ ਜੀ, ਇਹਦੇ ਬਿਨਾਂ ਟੋਪੀ ਤੋਂ ਜੀ ਸਰ।
ਅੱਛਾ, ਤੇ ਉਹਦੀ ਗੱਲਬਾਤ ਕਰਾਂਗੇ। ਉਹ ਤਾਂ ਇਹ ਇੱਕ
ਉਹਦਾ ਬੈੱਡ ਉਹਦਾ ਬੈੱਡ ਆ ਜੀ, ਛੋਟਾ ਬੈੱਡ ਆ ਉਹਦਾ, ਟਾਟਾ ਦੀ ਚਾਦਰ ਆ ਜੀ ਉਹਦੀ।
ਜਿਆਦੇ ਮੈਂ ਜਿਹੜੇ ਦੇਖਦਾ ਬਿਨਾਂ ਸਰੀਆਂ ਤੋਂ ਨੇ ਹਨਾ, ਆ ਵੀ ਬਿਨਾਂ ਸਰੀਆਂ।
ਥੱਲੇ ਸਰੀ ਹੈ ਜੀ ਇਹਨਾਂ ਦੀ।
ਹਾਂ, ਥੱਲੇ ਸਰੀਆਂ ਵਾਲੀ ਆ ਗਈ ਹਨਾ।
ਹਾਂਜੀ ਹਾਂਜੀ, ਉਹਦੇ ਵਿਚਾਲੇ ਸਰੀ ਹੈ ਜੀ।
ਹਾਂ, ਉਹਦੇ ਵਿਚਾਲੇ ਆ ਗਈ। ਤੇ ਇਹਦੀ ਕੀ ਗੱਲ, ਇੱਕ ਲੱਖ ਬਵੰਜਾ ਹਜ਼ਾਰ ਰੁਪਏ ਮੁੱਲ ਦਿੱਤਾ ਜੱਸੇ।
ਇਹਦਾ ਬੈੱਡ ਛੋਟਾ ਜੀ, ਢਾਈ ਫੁੱਟ ਬੈੱਡ ਇਹਦਾ।
ਅੱਛਾ,
ਇਹਦੀ ਟਾਟਾ ਦੀ ਚਾਦਰ ਆ ਸਾਰੀ।
ਇਹ ਬਿਨਾਂ ਤੇਲ ਵਾਲੀ।
ਹਾਂਜੀ ਹਾਂਜੀ।
ਅੱਛਾ, ਤੇ ਇਹ ਬਣਦੀ ਕਿੰਨੇ ਦੀ ਆ ਬਾਈ?
ਇਹ ਟਾਟਾ ਦੀ। ਇਹਦੇ ਇੱਕ ਲੱਖ ਚਾਲੀ ਹਜ਼ਾਰ ਦੀ ਦੇਣੀ ਹੈ ਇਹ ਟਰਾਲੀ ਜੀ ਆਪਾਂ।
ਇੱਕ ਲੱਖ ਚਾਲੀ ਹਜ਼ਾਰ ਦੀ। ਤੇ ਆਹ ਦੇਖ, ਇੱਕ ਮੈਂ ਪਹਿਲਾਂ ਵੀ ਬਾਈ ਉਹ ਬਬਲੀ ਦੀ ਪਾਈ ਸੀ ਵੀਡੀਓ, ਤੇ ਆਹ ਦੇਖੀ ਆਹ ਟੂਲ ਟੂਲ ਵਾਂਗੂ ਹੀ ਕੰਮ ਦਿੰਦਾ ਜੇ ਕਿਸੇ ਨੇ ਪਊਆ ਪੂਆ ਲੁਕਾਉਣਾ ਹਨਾ।
ਹਾਂਜੀ, ਪਊਆ ਵੀ ਲਗਾਉਣਾ। ਬਾਕੀ ਜੀ ਇੱਥੇ ਨਾ ਲੋਕ ਲੱਗ ਜਾਂਦਾ, ਬਾਕੀ ਇੱਥੇ ਨਾਲ ਟਾਇਰ ਨਹੀਂ ਲੱਗਦਾ, ਮੇਨ ਗੱਲ ਨੇੜੇ ਤੇੜੇ।
ਹਾਂ ਠੀਕ ਹੈ, ਹਾਂ ਇਹ ਵੀ ਗੱਲ ਹੈਗੀ ਆ ਹਨਾ, ਦੋ ਕੰਮ ਦਿੰਦਾ ਇਹ ਟੂਲ। ਤੇ ਨਾਲ ਹੀ ਖੜੀ ਆ ਬਾਈ, ਹਾਂ ਵਿਚਾਲੇ ਦੋ,
ਇਹਦੇ ਵਿਚਾਲੇ ਸਰੀਏ ਪਏ ਜੀ। ਇਹ ਮਾਨਸਾ ਟਾਈਪ ਵੱਜਦਾ ਜੀ, ਪੁਰਾਣਾ ਮਾਡਲ।
ਹਾਂ। ਤੇ ਇਹਦਾ ਸਾਈਜ਼ ਬਾਈ
ਇਹਦਾ ਵੀ ਗਿਆਰਾਂ ਸਵਾ ਦੋ ਛੇ ਹੈ ਜੀ,
ਗਿਆਰਾਂ ਸਵਾ ਦੋ ਛੇ। ਲਓ ਜੀ ਮਿੱਤਰੋ, ਬਹੁਤ ਸੋਹਣੀ ਬਣਾਈ ਹੋਈ ਆ। ਦੇਖੇ ਸਰੀਏ ਕਿੰਨੇ ਸੋਹਣੇ ਮੋੜ ਕੇ ਬਾਈ। ਆਹ ਤੁਸੀਂ ਆਪ ਬਣਾਉਣਾ ਡਿਜ਼ਾਈਨ ਹਨਾ?
ਛੇ ਫੁੱਟ ਹੈ ਜੀ। ਹਾਂਜੀ ਹਾਂਜੀ।
ਆ ਮੈਨੂੰ ਪਹਿਲੀ ਵਾਰੀ ਦੇਖਿਆ, ਸੋਹਣਾ ਲੱਗਦਾ ਡਿਜ਼ਾਈਨ ਯਾਰ।
ਨਹੀਂ, ਸਵਾ ਛੇ ਨਹੀਂ, ਛੇ।
ਤੇ ਦੱਸੀ ਬਾਈ ਜੱਸੇ ਇਹਦੇ ਬਾਰੇ ਕੀ ਗੱਲਬਾਤ ਆ?
ਇਹਦੀ ਦਸ ਗੇਜ ਫਰਸ਼ ਹੈ ਜੀ।
ਅੱਛਾ ਬਾਈ,
ਹਾਂ, ਜਿਹਦੀ ਦਸ ਹੋਊ ਦਸ ਹੀ ਆਖਾਂਗੇ, ਜਿਹਦੀ ਅੱਠ ਹੋਊ ਅੱਠ ਆਖਾਂਗੇ ਜੀ।
ਠੀਕ ਆ ਬਾਈ,
ਐ ਨਹੀਂ ਵੀ ਦਸ ਵਾਲੀ ਨੂੰ ਅੱਠ ਕਹਿ ਦਾਂਗੇ ਜੀ।
ਠੀਕ ਹੈ।
ਹਾਂ, ਜਿੰਨਾ ਵਜਨ ਆਖਾਂਗੇ ਉਨਾ ਵਜਨ ਨਿਕਲੂਗਾ ਜੀ।
ਹਾਂ ਹਾਂ,
ਟਾਇਰ ਬੇਦਾਗ ਸਾਰੀਆਂ ਦੇ ਕੰਪਨੀ ਦੇ ਟਾਇਰ ਆ ਜੀ।
ਅੱਛਾ। ਲਓ ਵੀ ਮਿੱਤਰੋ, ਰਿੰਬ ਰੁੰਬ ਦੇਖ ਲਓ, ਰਿੰਬ ਸਾਰੀ ਮੰਨ ਕੇ ਚੱਲਾ ਦਸ ਨਟੀ ਆ ਨਾ, ਹੱਬ।
ਕੜੇ ਵਾਲੇ ਰਿਮ ਜੀ, ਅੰਦਰਲੇ ਪਾਸੇ ਕੜੇ ਇਹਨਾਂ ਦੇ।
ਹਾਂ, ਹੱਬਾਂ ਸਾਰੀਆਂ ਦਸ ਨਟੀਆਂ, ਸਾਰੀਆਂ ਦੀ ਦਸ ਨਟੀਆਂ ਹਨਾ।
ਹਾਂਜੀ ਹਾਂਜੀ, ਸਾਰੀਆਂ ਦੇ ਵਾਢੇ ਲੱਟ।
ਹਾਂ, ਤੇ ਆ ਚਿੱਟੇ ਰੰਗ ਦੀ ਆ, ਬਾਕੀ ਨਾ ਭਰਾਵਾਂ ਦੀ ਡਿਮਾਂਡ ਹੁੰਦੀ ਆ ਅਲੱਗ-ਅਲੱਗ ਰੰਗ ਦੀ ਹਨਾ। ਤੇ ਸ਼ੌਂਕੀ ਪੁੱਤ ਬਾਪੂ ਦਾ, ਇਹਦੇ ਬਾਰੇ ਗੱਲਬਾਤ ਕਰ ਲਈਏ, ਇਹਦੇ ਬਾਰੇ ਦੱਸੀ ਭਾਈ ਬਖਤੌਰ ਵਾਲੇ ਹਨਾ।
ਇੱਕ ਆਹ ਦਿਖਾ ਦੇ ਟਰਾਲੀ ਸਰ। ਹਾਂਜੀ, ਇਹ ਜੀ ਆਪਣੀ ਟਰਾਲੀ ਊਂ ਕੈਸ ਕੋਈ ਖੜਾ ਕੇ ਗਿਆ ਜੀ ਲਿਹਾਜ਼ ਵਾਲਾ ਆਪਣਾ।
ਤੇ ਅੱਛਾ, ਇਹਦਾ ਫਰਕ ਆ, ਚੀਜ਼ ਦੇਖੀ ਜਾਂਦੀ ਸੀ ਮੈਂ।
ਹਾਂ ਹਾਂਜੀ ਹਾਂਜੀ
ਤੇ ਅੱਛਾ, ਇਹਦੇ ਬਾਰੇ ਕਰ ਰਹੇ, ਇਹਦੇ ਫੇਰ ਮੁੱਲਵਾੜੀ ਦੱਸੀ ਬਾਈ ਕੋਈ?
ਹਾਂਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਇਹਦਾ।
ਤੇ ਦੇਊ ਬੰਦਾ ਕਿੰਨੇ ਦੀ ਇਹ?
ਇਹ ਦੇ ਦੂ ਜੀ ਮੇਰੇ ਹਿਸਾਬ ਨਾਲ ਤੀਹ ਤੂਹ ਦੇ ਘਰਾਂ 'ਚ ਦੇ ਦੂ ਟਰਾਲੀ, ਥੋੜੀ ਹਲਕੀ ਹੈ ਟਰਾਲੀ ਇਹ।
ਅੱਛਾ ਠੀਕ ਹੈ, ਤੇ ਆਪਾਂ ਉਹ ਬਾਅਦ ਚ ਦਿਖਾਉਣੇ ਆ, ਪਹਿਲਾਂ ਇਹਦੇ ਬਾਰੇ ਦੱਸ ਦਈਏ ਹਨਾ।
ਇਹਦੀ ਵੀ ਤੇਲ ਵਾਲੀ ਚਾਦਰ ਆ ਜੀ ਟਰਾਲੀ ਦੀ।
ਅੱਛਾ, ਇੱਕ ਅੜਤਾਲੀ ਮੁੱਲ ਪਾਇਆ, ਤੇ ਮੌਕੇ ਦਾ ਡਿਸਕਾਊਂਟ ਬਾਈ ਕਿੰਨਾ ਕੁ ਹੋ ਜੂ?
ਹਾਂਜੀ ਹਾਂਜੀ, ਇਹ ਇੱਕ ਲੱਖ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣੀ ਹੈ ਟਰਾਲੀ ਇਹ।
ਇੱਕ ਲੱਖ ਪੈਂਤੀ ਹਜ਼ਾਰ ਦੀ। ਤੇ ਬਾਕੀ ਵਜਨ ਵਜਨ ਸਾਰਾ ਸੇਮ ਹੀ ਆ।
ਹਾਂਜੀ, ਵਜਨ ਸੇਮ ਹੈ ਜੀ।
ਤੇ ਆਹ ਇਹਦੀ ਗੱਲ ਕਰਾਂਗੇ।
ਇਹ ਇੱਕ ਲੱਖ ਸੰਤਾਲੀ ਹਜ਼ਾਰ ਰੇਟ ਹੈ ਜੀ। ਇਹਦੇ ਦਸ ਗੇਜ ਫਰਸ਼ ਹੈ ਜੀ।
ਅੱਛਾ,
ਇਹ ਨਾ ਹਲਕੀ ਹੈ ਨਾ ਭਾਰੀ ਹੈ ਜੀ।
ਤੇ ਟਾਇਰ ਟੂਰ ਸਾਰੇ ਦੇ ਬੇਦਾਗ ਦੱਸ।
ਸਾਰੀਆਂ ਦੇ ਬੇਦਾਗ ਹੈ ਜੀ ਟਾਇਰ।
ਹਾਂ, ਤੇ ਨਾਲ ਹੀ ਖੜੀ ਆ ਘੈਂਟ ਜੇ ਰੰਗ ਦੀ, ਤੇ
ਹਾਂਜੀ ਹਾਂਜੀ, ਇਹ ਇੱਕ ਲੱਖ ਪਚਵੰਜਾ ਹਜ਼ਾਰ ਦੇ ਤੇਲ ਵਾਲੀ ਚਾਦਰ, ਚਾਰ ਐਮ ਐਮ ਦਾ ਫਰਸ਼ ਹੈ ਜੀ ਟਰਾਲੀ ਦੇ।
ਚਾਰ ਐਮ ਐਮ ਦਾ। ਤੇ ਫਰਸ਼ ਦਿਖਾ ਦਈਏ ਹਨਾ ਮਾੜਾ ਜਿਹਾ ਉਧਰੋਂ।
ਹਾਂ, ਫਰਸ਼ ਦਿਖਾ ਦਿਓ ਜੀ। ਟਰਾਲੀਆਂ ਮੰਨਦੇ ਜਿੰਨੀਆਂ ਸਾਡੇ ਕੋਲੇ ਖੜੀਆਂ ਜੀ।
ਲਓ ਵੀ, ਅੱਛਾ ਇਹ ਹੈਵੀ ਚ ਆ ਗਈਆਂ।
ਹਾਂਜੀ
ਫਰਸ਼ ਸਾਰਿਆਂ ਦਾ ਇਸ ਨਾਲ ਦਾ ਬਾਈ ਸਾਫ ਬਿਨਾਂ ਜੋੜ ਵਾਲਾ।
ਹਾਂਜੀ ਹਾਂਜੀ, ਇਹ ਬਿਨਾਂ ਜੋੜ ਤੋਂ ਆ ਫਰਸ਼ ਹੈ ਜੀ, ਤੇਲ ਵਾਲਾ ਫਰਸ਼ ਹੈ।
ਅੱਛਾ
ਜੋ ਜੋ ਕੰਮ ਲੂ ਚਾਹੇ ਪੱਗ ਬੰਨ ਲਿਓ ਫਰਸ਼ ਚੋਂ, ਜਿੰਨੀ ਮਰਜ਼ੀ ਗਾਰੰਟੀ ਲੈ ਸਕਦਾ ਫਰਸ਼ ਦੀ ਸਾਥੋਂ ਜੀ ਬੰਦਾ।
ਅੱਛਾ, ਆਹ ਨੰਬਰ ਚੋਲ ਤੁਹਾਡੇ ਹੀ ਹੈ ਨਾ?
ਹਾਂਜੀ ਹਾਂਜੀ, ਇਹ ਨੰਬਰ ਆਪਣਾ
ਹਾਂ, ਜਿਹੜਾ ਮਤਲਬ ਆਹ ਨੰਬਰ ਮੈਂ ਬਾਕੀ ਸਾਰੀਆਂ ਟਰਾਲੀਆਂ ਦੇ ਲਿਖਿਆ ਹੋਇਆ ਬਾਈ ਜੱਸੇ ਦਾ ਨੰਬਰ, ਤੇ ਗੱਲਬਾਤ ਤੁਸੀਂ ਕਰ ਲਿਓ। ਆ ਦੇਖੋ ਨਾ, ਇੱਕੋ ਜਿਹੀਆਂ ਟਰਾਲੀਆਂ ਬਣੀਆਂ ਹੋਈਆਂ ਬਾਈ, ਤਕੜਾ ਕੰਮ ਆ ਮੁੰਡੇ ਦਾ। ਜਦੋਂ ਮਰਜ਼ੀ ਤੁਸੀਂ ਕੋਈ ਸਾਈ ਬਾਈ, ਜੇ ਸਾਈ ਕਿਸੇ ਨੇ ਸਾਈ ਸੂਈ ਤੇ ਬਣਾਉਣੀ।
ਬਾਈ ਜੀ। ਜੇ ਟਰੈਕਟਰ ਮੈਂ ਟਰੈਕਟਰ ਸਾਈ ਦੀਆਂ ਚਾਰ ਸੌ ਟਰਾਲੀ ਸਾਈ ਦੀ ਆਪਣੇ ਕੋਲ ਇਸ ਟਾਈਮ, ਹਰ ਰੋਜ਼ ਦੀਆਂ ਚਾਰ ਟਰਾਲੀਆਂ ਬਣਾਉਣੀ।
ਅੱਛਾ
ਜੇ ਟਰੈਕਟਰ ਵਾਂਗ ਟਰਾਲੀ ਖੜਕ ਗਈ, ਟਰਾਲੀ ਕੱਢ ਦੇ ਜੀ ਬੰਦਾ ਉੱਥੇ ਇਹ।
ਲਓ ਜੀ, ਐਡੇ ਐਡੇ ਆਫਰ ਕੋਈ ਨਹੀਂ ਦਿੰਦਾ ਬਾਈ, ਜਿਹਨੂੰ ਮਤਲਬ ਤਜਰਬਾ ਹੁੰਦਾ ਨਾ ਗੱਲਾਂ ਵੀ ਹਾਂ ਸਾਡਾ ਫਰਕ ਪੈਂਦਾ ਨਹੀਂ ਗੱਲ ਦਾ, ਉਹੀ ਐਡੇ ਐਡੇ ਦਾਅਵੇ ਕਰ ਸਕਦਾ।
ਆਹ ਟਰਾਲੀ ਦੇ ਨਵੇਂ ਟਾਇਰ ਆ ਜੀ, ਨਵੇਂ ਟਾਇਰ ਆ ਜੀ ਟਰਾਲੀ ਦੇ, ਇਹ ਰਬੜ ਵਾਲੇ, ਸੋਗੀ ਤੋਂ ਰਬੜ ਚੜੀ ਹੋਈ, ਸੋਗੀ ਤੋਂ ਜੀ।
ਅੱਛਾ ਅੱਛਾ, ਅਪੋਲੋ ਦੇ ਬਾਈ ਹੈ।
ਹਾਂਜੀ ਹਾਂਜੀ, ਪੰਜ ਸਾਲ ਦੀ ਗਾਰੰਟੀ ਹੈ ਜੀ, ਰਬੜ ਉਖੜ ਜੀ।
ਲਓ ਵੀ, ਤੇ ਇਹਦਾ ਫਰਸ਼ ਕਿਵੇਂ ਆ ਬਾਈ?
ਇਹਦਾ ਦਸ ਗੇਜ ਫਰਸ਼ ਹੈ ਜੀ।
ਇਹ ਵੀ ਬਿਨਾ ਜੋੜ ਵਾਲਾ ਹੈ।
ਹਾਂਜੀ ਹਾਂਜੀ।
ਲਓ ਜੀ ਮਿੱਤਰੋ, ਟੋਪੀ ਕਿਸੇ ਦੇ ਨਾਲ ਨਹੀਂ ਜੱਸੇ ਹੈ।
ਹਾਂਜੀ, ਨਾ ਜੀ, ਟੋਪੀ ਨਾਲ ਕਿਸੇ। ਉਹਦਾ ਦਸ ਗੇਜ ਹੈ ਜੀ, ਇਹਦਾ ਅੱਠ ਗੇਜ ਹੈ। ਉਹਦਾ ਚਾਦਰ ਹਲਕੀ ਹੈ ਜੀ, ਇਹਦੇ ਚਾਦਰ ਭਾਰੀ ਹੈ ਜੀ।
ਲਓ ਤੇ
ਹਾਂਜੀ ਹਾਂਜੀ। ਬਾਕੀ ਉਹਦੇ ਆਮ ਵੀ ਕ- ਕਾਲੀ ਚਾਦਰ ਹੈ ਜੀ, ਇਹਦੇ ਅਮ, ਤੇਲ ਵਾਲੀ ਚਾਦਰ ਹੈ ਜੀ।
ਹੂੰ ਆ ਜਾ ਜੱਸੇ, ਇਹਦੇ ਬਾਰੇ ਦੱਸ ਬਾਈ। ਲਓ ਜੀ ਗੱਲ।
ਆਹ ਜਿਸਤੀ ਹੈ ਜੀ ਸਾਰੀ।
ਅੱਛਾ, ਇਹ ਜਿਸਤੀ ਚ ਆ ਗਈ।
ਹਾਂ, ਇਹਨੂੰ ਰੰਗ ਮਟੈਲਿਕ ਕਰਿਆ ਹੋਇਆ ਜੀ, ਯਾਨੀ ਕਿ ਜਿਸਤੀ ਨੂੰ ਤਾਂ ਖੜਦਾ ਨਹੀਂ ਹੁੰਦਾ ਰੰਗ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੰਗ ਮਹਿੰਗਾ, ਪੰਜ ਹਜ਼ਾਰ ਦਾ ਰੰਗ ਕਰਿਆ ਹੋਇਆ ਜੀ ਟਰਾਲੀ ਦੇ।
ਹੁਣ ਇਹ ਟਰਾਲੀ ਬਾਈ ਬਣੂ ਕਿੰਨੇ ਦੀ, ਸਾਈਜ਼ ਕੀ ਹੈ ਇਹਦਾ?
ਟਾਇਰ ਨਵੇਂ ਆ ਜੀ। ਇਹਦਾ ਗਿਆਰਾਂ ਸਵਾ ਦੋ ਛੇ ਸਾਈਜ਼ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਟਰਾਲੀ ਦੇਣੀ ਹੈ ਜੀ।
ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇਣੀ ਆ।
ਹਾਂਜੀ ਹਾਂਜੀ।
ਤੇ ਹੱਬ ਹੁੱਬ ਬਾਈ?
ਉਹੀ ਹੈ ਜੀ, ਦਸ ਨਟੀ।
ਦਸ। ਤੇ ਟਾਇਰ ਬਾਈ?
ਟਾਇਰ ਬੇਦਾਗ ਹੈ ਜਮਾ।
ਅੱਛਾ, ਤੇ ਫਰਸ਼ ਇਸ ਤਰ੍ਹਾਂ ਦਾ ਹਨਾ ਬਾਈ?
ਹਾਂਜੀ, ਸਾਰਾ ਜਿਸਤੀ ਐਸ ਆਰ ਦੀ ਮੋਹਰ ਲੱਗੀ ਹੈ ਜੀ, ਐਸ ਮਾਰਕਾ।
ਲਓ, ਸਕਰੀਨ ਤੇ ਆਪਣੇ ਕੋਲੇ ਵੈਸੇ ਨੰਬਰ ਵੀ ਚੱਲ ਰਿਹਾ ਬਾਈ। ਤੇ ਜੇ ਬਾਈ ਕੋਈ ਟੋਪੀ ਟਾਪੀ ਮੰਗੇ ਨਾਲ ਮੌਕੇ ਤੇ ਤਿਆਰ ਕਰੋਗੇ ਫਿਰ?
ਹਾਂਜੀ ਹਾਂਜੀ, ਮਿਲ ਜੂਗੀ ਜੀ, ਮਿਲ ਜੂ ਨਾਲ ਦੀ ਨਾਲ।
ਅੱਛਾ, ਤੇ ਇੱਕ ਉਹ ਮੈਂ ਫਰੰਟ ਤੇ ਦੇ ਜਮਾ ਮੂਹਰੇ ਦੇਖ ਰਿਹਾ ਸੀ, ਉਹਦੇ ਫਰੰਟ ਤੇ ਮਤਲਬ ਗੋਲਾ ਲੱਗਿਆ ਹੋਇਆ, ਉਹਦੇ ਬਾਰੇ ਕਰੀਏ ਗੱਲਬਾਤ ਆਪਾਂ।
ਹਾਂਜੀ ਹਾਂਜੀ। ਇਹ ਸੌ ਵਜੇ ਹੀ ਲੱਗੀ ਹੋਈ ਹੈ ਜੀ ਪਾਈਪ ਇਹ, ਯਾਨੀ ਕਿ ਇਹ ਟਰਾਲੀ ਜਿਵੇਂ ਮਾਨਸਾ ਪਹਿਲਾਂ ਬਣਾਉਂਦੀ ਸੀ ਉਹ ਚੀਜ਼ ਬਣਦੀ ਹੈ, ਅੱਜ ਤੋਂ ਵੀਹ ਸਾਲ ਪਹਿਲਾਂ ਬਣਦੀ ਸੀਗੀ ਜੀ।
ਅੱਛਾ ਅੱਛਾ,
ਵਿੱਚ ਬਹੁਤ ਉਹਦੀ ਡਿਮਾਂਡ ਕਰਦੇ ਜੀ ਉਹ ਚੀਜ਼ ਦੀ।
ਇਹਦੇ ਨਾਲ ਦੀ ਆਪਾਂ ਉਹ ਪਿੱਛੇ ਵੀ ਦੇਖੀ ਸੀ ਨਾ, ਉਹ ਪਿੱਛੇ ਦੇਖੀ ਸੀ।
ਹਾਂਜੀ ਹਾਂਜੀ, ਇਹਦੇ ਨਾਲ ਦੀ ਇੱਕ ਉਹ ਦੋ ਆਈ ਇਹਦੇ ਨਾਲ।
ਦੋ ਦੋ ਟਰਾਲੀਆਂ ਨੇ ਤੁਹਾਡੇ ਲਵੇ।
ਹਾਂ।
ਲਓ ਵੀ ਮਿੱਤਰੋ।